ਪਰਸੋਂ ਮਿਲਿਆ ਤਾਂ ਕਿਤੇ ਹੁਣ ਦੀ ਵੀ ਗੱਲ ਆ ਕਿਤੇ।
ਦਸ ਮਿੰਟ ਪਹਿਲਾਂ।
ਇਹ ਤਾਂ ਹੁਣੇ ਹਸਪੀਟਲ ਸੇ ਆਇਆ।
ਫਿਰ ਇਹਦੇ ਭੈਣ ਚੋ ਕੋਈ ਮਗਰੋਂ।
ਨਹੀਂ ਖੁੱਲਦੀ, ਉੱਤੋਂ ਦੀ ਫੜ ਲਏ।
ਹੈਗਾ ਲੱਗਦਾ ਬਈ ਸਾਹ ਹਜੇ, ਸਾਹ ਹੈਗਾ ਲੱਗਦਾ।
ਹੈਗਾ, ਲਿਆਓ ਲਿਆਓ।
ਬਾਓ ਬਾਓ ਬਾਓ, ਫੇਰ ਤਾਂ ਚੱਕੋ ਯਾਰ।
ਮੈਂ ਉਹਨੂੰ ਗੁਰਪ੍ਰੀਤ ਨੂੰ ਕਹਿੰਦਾ ਜੀ, ਮੈਂ ਡੀ ਸਿਟੀ ਨੂੰ ਮੈਂ ਕਹਿ ਦੂੰਗਾ। ਓਕੇ, ਮੈਂ ਕਹਿ ਦਿੰਦਾ। ਇਹਦੇ ਇਹਦੇ ਪਾ ਦੋ।
ਹਜੇ ਐਕਸਰਾ ਹੋਣਾ ਵਾ, ਟਾਈਮ ਲੱਗ ਜਾਣਾ।
ਹਾਂਜੀ ਹਾਂਜੀ।
इमरजेंसी स्टाफ ने घायल को प्राथमिक उपचार देते हुए। हाँ जी, हाँ जी, भाई भाई, बोलो बोलो बोलो।
ਦਵਿੰਦਰ ਕੁਮਾਰ। ਇਹ ਮਾਮਲਾ ਜੀ ਪੁਰਾਣੀ ਰੰਜਿਸ਼ ਸੀਗੀ ਇਹਨਾਂ ਨਾਲ, ਵਰਿੰਦਰ ਵਰੁੰਦਰ ਔਰ ਜੱਗੇ ਹੋਰੀ, ਨੰਡੀ ਹੋਰੀ, ਸਾਰੇ ਰੌਲਾ ਚੱਲੀ ਜਾਂਦਾ ਸੀ ਕਾਫੀ ਟਾਈਮ ਦਾ ਯਾਰਾਂ ਦੋਸਤਾਂ ਨਾਲ। ਮੇਰੇ ਆ ਕੇ ਸਲੂਨ 'ਤੇ ਆ ਕੇ ਫੈਰ ਮਾਰ ਗਏ, ਕਹਿੰਦੇ ਕਟਿੰਗ ਕਰਾਉਣੀ ਆ। ਮੈਂ ਉੱਠਿਆ, ਨਾਲ ਹੀ ਗੋਲੀ ਚਲਾ ਤੀ ਉਹਨਾਂ ਨੇ। ਦੋ ਬੰਦੇ ਸੀ, ਨਾਂ ਨਹੀਂ ਪਤਾ ਉਹਨਾਂ ਦੇ ਕੀ। ਪੁਰਾਣੀ ਲੜਾਈ ਲੜੂਈ ਸੀ ਬਸ ਯਾਰਾਂ ਦੋਸਤਾਂ ਦੀ ਨਾਲ ਦਿਆਂ ਦੀ। ਇਹ ਪੌਣੇ ਕੁ ਦਸ ਵਜੇ ਦੇ। ਪਛਾਣ ਹੈ, ਨਾਂ ਨਹੀਂ ਪਤਾ ਮੈਨੂੰ। ਦੋ ਪੱਟ 'ਚ ਗੋਡੇ 'ਚ ਵੱਜਿਆ ਜੀ, ਭੱਜ ਗਏ ਫਟਾਫਟ।
ਦੀਵਾਨ ਚੰਦ ਜੀ। ਮੁੰਡਾ ਅੰਦਰ ਕੰਮ ਕਰੀ ਜਾਂਦਾ ਸੀਗਾ ਜੀ ਸਲੂਨ ਤੇ, ਤੇ ਸਾਡੀ ਤਾਂ ਨਾ ਕਿਸੇ ਨਾਲ ਦੁਸ਼ਮਣੀ ਨਾ ਕੋਈ ਲੈਣਾ ਦੇਣਾ, ਤੇ ਦੋ ਤਿੰਨ ਬੰਦੇ ਆ ਮੋਟਰਸਾਈਕਲ ਤੇ ਹੀ। ਅਸੀਂ ਤਾਂ ਅੰਦਰ ਕੰਮ ਕਰ- ਰੋਟੀ ਰਾਟੀ ਖਾਂਦੇ ਪਏ ਸੀਗੇ, ਫਿਰ ਅਸੀਂ ਭੱਜ ਕੇ ਬਾਹਰ ਆਏ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਜੀ। ਉਹ ਪਤਾ ਨਹੀਂ ਲੱਗਾ ਜੀ ਬੰਦੇ ਕੌਣ ਆ ਕੌਣ ਨਹੀਂ ਹੋਈ, ਤੇ ਕਦੇ ਲੜਾਈ ਝਗੜਾ ਕੀਤਾ ਨਹੀਂ ਕਦੇ ਉਹਨੇ। ਦੋ ਫਾਇਰ ਕੀਤੇ ਜੀ ਉਹਨੇ, ਚਾਰ ਤਿੰਨ ਚਾਰ ਤਿੰਨ ਬੰਦੇ ਚਾਰ ਜਣੇ ਸੀਗੇ, ਦੇਖਿਆ ਨਹੀਂ ਗਿਆ, ਹਨੇਰੇ ਸੀਗੇ ਜੀ, ਤਾਂ ਕਰਕੇ ਪੱਟ ਤੇ ਲੱਗੀ ਹੈ ਗੋਲੀ। ਇਨਸਾਫ ਚਾਹੀਦਾ ਸਾਡੇ ਤਾਂ, ਇਨਸਾਫ ਚਾਹੀਦਾ ਜੀ।
ਚੰਗਾ ਭਲਾ ਮੁੰਡਾ ਸੀਗਾ ਹੁਣ।
ਮੇਰਾ ਨਾਂ ਜਨਕ ਰਾਣੀ ਆ ਜੀ, ਕੋਈ ਗੱਲ ਨਹੀਂ ਹੋਈ। ਹਾਂਜੀ, ਮੇਰਾ ਘਰ ਵਾਲਾ ਹੀ ਆ ਜੀ, ਮੰਗਤ ਰਾਮ ਮੰਗਾ, ਸ਼ਿਵ ਸੈਨਾ ਪਾਰਟੀ। ਉਹ ਗ- ਬਾਹਰ ਹੀ ਗਿਆ, ਘਰੇ ਉਧਰ ਰਹਿੰਦੇ, ਉਹਦਾ ਦੂਸਰਾ ਘਰ ਵੀ ਸੀਗਾ, ਉਧਰ ਰਹਿੰਦੇ ਸੀਗੇ। ਤਾਂ ਘਰੋਂ ਚੰਗੇ ਭਲਾ ਗਿਆ ਵਾ ਥੋੜਾ ਚਿਰ ਪਹਿਲਾਂ, ਥੋੜੇ ਬਾਅਦ ਚਿਰ ਸਾਨੂੰ ਪਤਾ ਲੱਗ ਗਿਆ, ਕਿਸੇ ਨੇ ਦੱਸਿਆ ਕਿ ਸਾਹਮਣੇ ਘਰ ਆ, ਮਤਲਬ ਕਿ ਨਾਲ ਹੀ ਸਾਡੇ, ਉਹਨਾਂ ਨੇ ਦੱਸਿਆ ਸਾਨੂੰ, ਤਾਂ ਕੋਈ ਪਤਾ ਹੀ ਨਹੀਂ ਕਿਸੇ ਗੱਲ ਦਾ, ਪਤਾ ਹੀ ਨਹੀਂ ਸਾਨੂੰ, ਜਦੋਂ ਪਤਾ ਹੀ ਨਹੀਂ ਗਾ ਦੱਸੀਏ ਕੀ ਅਸੀਂ। ਹਾਂ, ਕਹਿੰਦੇ ਆ ਡੈਥ ਹੋ ਗਈ, ਪਤਾ ਹੀ ਨਹੀਂ, ਜਦੋਂ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ, ਅਸੀਂ ਕੀ ਕਹਿ ਸਕਦੇ ਆ।
ਪੁਲਿਸ ਨੇ ਕੋਈ ਦੱਸਿਆ ਜੀ?
ਨਾ, ਕੋਈ ਗੱਲ ਹੀ।
ਮੇਰਾ ਨਾਮ ਜਸਵਿੰਦਰ ਹੈ ਜੀ। ਸਾਨੂੰ ਕੁਛ ਨਹੀਂ ਪਤਾ, ਸਾਡੇ ਘਰੋਂ ਅੱਠ ਵੱਜ ਕੇ ਚਾਲੀ ਮਿੰਟ ਤੇ ਗਏ ਸਾਡੇ ਕੋਲ ਘਰੋਂ।
ਕਿੰਨੇ ਵਜੇ?
ਅੱਠ ਵੱਜ ਕੇ ਚਾਲੀ ਮਿੰਟ ਤੇ, ਤੇ ਸਾਨੂੰ ਹੁਣ ਫੋਨ ਦੱਸਿਆ ਗੁਆਂਢੀਆਂ ਨੇ ਕਿ ਆਹ ਗੱਲਬਾਤ ਹੋ ਗਈ, ਉਸ ਹਸਪਤਾਲ ਭੱਜ ਗਏ ਹੈਗੇ। ਗੁਆਂਢੀ ਆਈ ਉਹਨਾਂ ਦੇ।
ਕੀ ਸੀਗਾ ਇਹ?
ਸ਼ਿਵ ਸੈਨਾ ਬਾਲ ਠਾਕਰੇ ਦਾ ਮੇਨ ਪ੍ਰਧਾਨ ਸੀ, ਜ਼ਿਲ੍ਹਾ ਪ੍ਰਧਾਨ ਸੀਗਾ ਜੀ। ਸਾਨੂੰ ਫੋਨ ਆਇਆ ਜੀ, ਮੰਗਤ ਰਾਮ ਮੰਗਾ ਜੀ, ਤਿੰਨ ਕੁੜੀਆਂ ਜੀ, ਕੁੜੀਆਂ ਹੀ ਆ ਇਕੱਲੀਆਂ, ਮੁੰਡਾ ਨਹੀਂ ਹੈਗਾ ਜੀ। ਨਾ ਇੰਨਾ ਪਤਾ ਲੱਗਾ ਗੋਲੀ ਵੱਜੀ, ਸਾਨੂੰ ਤਾਂ ਦਿਖਾਇਆ ਤੱਕ ਨਹੀਂ ਉਹਨਾਂ ਨੇ ਜੀ। ਅਸੀਂ ਤਾਂ ਇਹ ਕੁਛ ਨਹੀਂ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਕੀ ਨਾਮ ਹੈ ਪੁੱਤ ਤੇਰਾ?
ਥੋਮਸ ਨੈਸਲੇ ਡੇਰੀ ਲੈਣ ਆਇਆ ਸੀਗਾ ਜੀ ਦੁਕਾਨ ਤੇ, ਜੋ ਉਹ ਬਾਹਰੋਂ ਲੰਘ ਕੇ ਗਏ ਜੀ, ਉਹ ਗੋਲੀ ਮਾਰ ਕੇ ਚਲੇ ਗਏ ਜੀ, ਇੱਥੋਂ ਛੂ ਕੇ ਨਿਕਲ ਗਈ ਹੈ ਜੀ ਤੇ ਉੱਥੇ ਪਿੱਛੋਂ ਲੰਘ ਕੇ ਗਈ ਹੈ ਜੀ। ਪਹਿਲਾਂ ਹੀ ਇੱਕ ਬੰਦਾ ਲੰਘ ਕੇ ਗਿਆ, ਉਹਦੇ ਪਿੱਛੇ ਪਹਿਲਾਂ ਮਾ- ਉਹਨਾਂ ਨੂੰ ਮਾਰ ਕੇ ਆਏ। ਤਿੰਨ ਜਾਣੇ ਸੀਗੇ ਜੀ, ਪਿਛਲੇ ਨੇ ਅਹ, ਮੋਟਰਸਾਈਕਲ ਤੇ ਸੀਗੇ ਜੀ, ਉਹਨਾਂ ਨੇ ਮੇਰੇ ਗੋਲੀ ਮਾਰੀ ਤੇ ਮੇਰੇ ਛੂ ਕੇ ਨਿਕਲ ਗਈ ਤੇ ਜਦੋਂ ਪਿੱਛੋਂ ਦੀ ਆ ਗਈ। ਕਿਸੇ ਹੋਰ ਦੇ ਵੀ ਚਲਾਈ, ਮੇਰੇ ਵੀ ਆਣ ਕੇ ਬਾਅਦ ਚੋਂ ਉਹਨਾਂ ਨੇ। ਹਾਂਜੀ।
ਰਿੰਕੂ। ਅਸੀਂ ਇੱਥੇ ਦੇ ਆ, ਮੋਗੇ ਦੇ ਰਹਿਣ ਵਾਲੇ। ਸਾਡੀ ਕਿਸੇ ਨਾਲ ਕੋਈ ਦੁਸ਼ਮਣਾਈ ਹੈ ਨਹੀਂ ਸੀ। ਉਹ ਆਏ ਅੰਦਰ, ਗੱਲ ਕੋਈ ਨਹੀਂ ਹੋਈ, ਅਸੀਂ ਤਾਂ ਰੋਟੀ ਪਾਣੀ ਖਾਂਦੇ ਸੀ, ਸਾਨੂੰ ਕੀ ਪਤਾ ਹੁਣ ਕੀ ਗੱਲ ਹੋਈ। ਤੇ ਬਾਹਰੋਂ ਤਿੰਨ ਬੰਦੇ ਆਏ ਤੇ ਅਚਾਨਕ ਹੀ ਗੋਲੀ ਲਾ ਮਾਰ ਗਿਆ ਸੀ, ਸੋ ਤੇ ਪਟਾਕੇ ਪਟੂਕੇ ਵੱਜੇ ਆ। ਹੁਣ ਬਾਅਦ ਚ ਦੇਖਿਆ ਮੁੰਡਾ ਆਏ ਹਾਏ ਕਰਦਾ ਪਿਆ ਸੀਗਾ, ਉਹਦੀ ਤਾਂ ਆਵਾਜ਼ ਵੀ ਨਹੀਂ ਨਿਕਲੀ। ਸਾਨੂੰ ਤਾਂ ਇਨਸਾਫ ਚਾਹੀਦਾ। ਤਿੰਨ ਜਣੇ ਸੀਗੇ।
ਕਿੰਨੇ ਫਾਇਰ ਕੀਤੇ ਗਏ ਉਹਨਾਂ ਵੱਲੋਂ?
ਦੋ ਕਿੱਤੇ ਆ ਪੱਟ ਤੇ। ਮੰਗ ਕੀ, ਸਾਨੂੰ ਇਨਸਾਫ ਚਾਹੀਦਾ। ਅਠਾਰਾਂ ਤਰੀਕ ਦਾ ਸਾਡੇ ਮੁੰਡੇ ਦਾ ਵਿਆਹ। ਹਾਂ, ਇਸੇ ਮੁੰਡੇ ਦਾ, ਇੱਕੋ ਹੀ ਤਾਂ ਮੁੰਡਾ।
ਕੀ ਨਾਮ ਤੁਹਾਡਾ? ਕੀ ਨਾਮ
ਮੈਂ ਤੇਰੇ ਬਾਬਾ ਦਾ ਮੈਨੂੰ ਕੋਈ ਪਤਾ ਨਹੀਂ।
ਕੀ ਗੱਲ ਕੀ ਹੋਈ ਆ? ਕੌਣ
ਮੇਰਾ ਘਰ ਵਾਲਾ ਹੈ।
ਮੰਗਾ ਮੰਗਾ ਤੁਹਾਡਾ ਘਰ ਵਾਲਾ?
ਆਏ ਮੇਰੀ ਨਿੱਕੀ ਨਾ ਵੀਰ, ਮੈਂ ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਪਹਿਲਾਂ ਕੋਈ ਦੁਸ਼ਮਣੀ ਸੀਗੀ ਭੈਣ ਜੀ?
ਆਏ ਉਹਨੇ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਤਾਂ ਉਹਨੇ ਘਰੋਂ ਆਇਆ ਏ ਨੌ ਵਜੇ ਤਾਂ ਘਰੋਂ ਆਇਆ ਦੁੱਧ ਲੈਣ, ਆਏ ਦੁੱਧ ਲੈਣ ਆਇਆ, ਮੁੜਿਆ ਨਹੀਂ। ਆਏ ਰੱਬਾ, ਮੈਂ ਤਾਂ ਨਾਲ।
ਕਰਦੇ ਆ ਕਿ ਜੇ ਸਾਡੇ ਪਿਓ ਜੇ ਸਾਡੇ ਪਿਓ ਦੀ ਸਾਨੂੰ ਕੋਈ ਸੁਣਵਾਈ ਨਾ ਹੋਈ ਤਾਂ ਸਾਰੇ ਮੋਗੇ ਸ਼ਹਿਰ ਨੂੰ ਅੱਗ ਲਵਾ ਦਾਂਗੇ, ਚਾਹੇ ਸਾਡੇ ਮਗਰ ਕੋਈ ਖੜੇ ਚਾਹੇ ਨਾ ਖੜੇ। ਸਾਨੂੰ ਬਸ ਸਾਡੇ ਪਿਓ ਨੇ ਸਾਡੇ ਕਦੇ ਨਹੀਂ ਮਾੜੀ ਕੀਤੀ ਜੇ ਸਾਡੇ।
ਇਹ ਬੀਤੀ ਰਾਤ ਦੀ ਤੇਰਾਂ ਤਰੀਕ ਦੀ ਰਾਤ ਨੂੰ ਰਾਤ ਅ, ਜੋ ਫਾਇਰਿੰਗ ਇਨਸੀਡੈਂਟ ਹੋਇਆ ਹੈ, ਜਿਹੜਾ ਇਹ ਜਿਸ ਵਿੱਚ ਮੰਗਾ ਰਾਮ, ਜੋ ਸ਼ਿਵ ਸੈਨਾ ਦਾ ਬਾਲ ਠਾਕਰੇ ਸ਼ਿੰਦਾ ਗਰੁੱਪ ਦੇ ਇਹ ਇਹ ਮੋਗੇ ਦੇ ਲੀਡਰ ਸੀ, ਇਹਨਾਂ ਦੀ ਜਿਹੜੀ ਹੈਗੀ ਹੈ ਇਸ ਇਨਸੀਡੈਂਟ ਵਿੱਚ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈਗੀ ਹੈ। ਇਸ ਵਿੱਚ ਅਸੀਂ ਬਾਈ ਨੇਮ ਉਹਨਾਂ ਦੀ ਵਾਈਫ ਦੇ ਅ, ਬਿਆਨਾਂ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਿੱਤੀ ਗਈ ਹੈਗੀ ਹੈ, ਜਿਸ ਵਿੱਚ ਕੁੱਲ ਛੇ ਬਾਈ ਨੇਮ ਜਿਹੜੇ ਅਕਿਊਜ਼ਡ ਹੈਗੇ ਆ ਤੇ ਕੁਝ ਅਣਪਛਾਤੇ ਲੋਕ ਹੈਗੇ ਆ, ਉਹਨਾਂ ਦੇ ਉੱਪਰ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਹਾਂ। ਰੰਜਿਸ਼ ਇਹਨਾਂ ਦੀ ਪੁਰਾਣੀ ਗਰੁੱਪਬਾਜੀ ਹੈਗੀ ਹੈ, ਜਿਹੜੇ ਜਿਨ੍ਹਾਂ ਨੇ ਅਕਿਊਜ਼ਡ ਹੈਗੇ ਆ, ਤੇ ਇੱਕ ਦਿਨ ਪਹਿਲਾਂ ਵੀ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਸੀ, ਜਿਸ ਵਿੱਚ ਇੱਕ ਵ- ਕੋਈ ਇੰਜਰਡ ਹੋਇਆ ਸੀ, ਜੋ ਸਾਨੂੰ ਪ੍ਰੀਲਿਮਿਨਰੀ ਜਿਹੜੀ ਇਨਫੋਰਮੇਸ਼ਨ ਮਿਲੀ ਹੈਗੀ ਹੈ ਤੇ ਅਸੀਂ ਵੈਰੀਫਾਈ ਕਰਦੇ ਹੈਗੇ ਆ ਤੇ ਇਹਨਾਂ ਦੀ ਜਿਹੜੀ ਇਮੀਡੀਏਟ ਜਿਹੜਾ ਅ, ਰੰਜਿਸ਼ ਦਾ ਕਾਰਨ ਕੀ ਬਣਿਆ ਹੈ। ਇਹ- ਇਹ ਤਿੰਨ ਚਾਰ ਜਗ੍ਹਾ ਚੱਲੀਆਂ ਹੈਗੀਆਂ। ਇੱਕ ਸਲੂਨ ਤੇ, ਇੱਕ ਜਿਹੜੇ ਹੈਗੇ ਸਲੂਨ ਓਨਰ ਸੀ ਉਹਦੇ ਲੱਗੀ ਹੈਗੀ ਹੈ ਗੋਲੀ, ਇੱਕ ਇਹ ਇੱਕ ਜਿਹੜਾ ਹੈਗਾ ਇੱਕ ਬੱਚਾ ਹੈਗਾ ਉਹਦੇ ਲੱਤ ਤੇ ਲੱਗੀ ਹੈਗੀ ਹੈ ਗੋਲੀ। ਜੋ ਅਸੀਂ ਹੁਣ ਕ੍ਰਾਈਮ ਸੀਨ ਅਸੀਂ ਜਿਹੜਾ ਰੀਕ੍ਰੀਏਟ ਕੀਤਾ ਹੈਗਾ, ਇਸ ਵਿੱਚ ਜਿਹੜਾ ਪਹਿਲਾਂ ਇਹਨਾਂ ਨੇ ਸਲੂਨ ਤੇ ਆ ਕੇ ਅ, ਗੋਲੀ ਚਲਾਈ ਹੈਗੀ, ਉੱਥੇ ਬੰਦੇ ਦੇ ਲੱਤ ਤੇ ਗੋਲੀ ਵੱਜੀ ਹੈਗੀ। ਫਿਰ ਇਹ ਰਸਤੇ ਵਿੱਚ ਇਸ ਨੇ ਜਿਹੜਾ ਮੰਗਾ ਹੈਗਾ, ਅ, ਜਿ- ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈਗੀ ਆ, ਉਹਨਾਂ ਦੇ ਮਗਰ ਲੱਗ ਗਏ ਤੇ ਉਹਨਾਂ ਦੇ ਮਗਰ ਲੱਗੇ ਲੱਗੇ ਇਹਨਾਂ ਨੇ ਪਹਿਲਾਂ ਇੱਕ ਡੇਅਰੀ ਤੇ ਫਾਇਰਿੰਗ ਕੀਤੀ ਉੱਥੋਂ, ਫਿਰ ਉਹਦੇ ਨਾਲ ਦੀ ਨਾਲ ਹੀ ਇੱਥੇ ਆ ਕੇ ਇਹਨਾਂ ਨੇ ਉੱਥੇ ਸੜਕ ਤੇ ਸਟੇਡੀਅਮ ਕੋਲ ਆ ਕੇ ਬੱਗਿਆਣਾ ਬਸਤੀ 'ਚ ਉੱਥੇ ਉਹਨਾਂ ਦੀ ਗੋਲੀ, ਇੱਕ ਲੜਕੇ ਦੇ ਵੀ ਲੱਤ 'ਚ ਗੋਲੀ ਲੱਗੀ ਹੈਗੀ ਹੈ, ਜਿਹੜਾ ਉੱਥੇ ਡੇਅਰੀ ਤੇ ਖੜਾ ਸੀ, ਉਸ ਨੂੰ ਵੀ ਅਸੀਂ ਜਿਹੜਾ ਹੈਗਾ ਮੁੱਢਲੀ ਸਹਾਇਤਾ ਲਈ ਅਸੀਂ ਹਸਪੀਟਲ ਐਡਮਿਟ ਕਰਾਇਆ। ਦੋ ਜ਼ਖਮੀ ਹੋਏ ਆ ਤੇ ਇੱਕ ਦੀ ਡੈਥ ਹੋ ਗਈ। ਕੀ ਹੈਗੀ ਇਮੀਡੀਏਟ ਕੀ ਰ- ਰੰਜਿਸ਼ ਸੀ? ਪਹਿਲਾਂ ਵੀ ਇਹਨਾਂ ਦੀ ਗਰੁੱਪਬਾਜੀ ਆਪਸ ਵਿੱਚ ਚੱਲਦੀ ਸੀ, ਜਿਹੜੇ ਦੋ ਗਰੁੱਪ ਹੈਗੇ ਆ, ਬਟ ਅਸੀਂ ਜੋ ਮੰਗ- ਅ, ਮੰਗਾ ਜੀ ਜਿਹੜੇ ਇਹਨਾਂ ਦੀ ਡੈਥ ਹੋਈ ਹੈਗੀ, ਇਹਨਾਂ ਦਾ ਰੋਲ ਅਸੀਂ ਇਹਨਾਂ ਨੂੰ ਕਿਉਂ ਉਹਨਾਂ ਦਾ ਹੋਇਆ ਉਹ ਅਸੀਂ ਵੈਰੀਫਾਈ ਕਰ ਰਹੇ। ਟੋਟਲ ਫਾਇਰ ਤਕਰੀਬਨ ਚਾਰ ਤੋਂ ਪੰਜ ਫਾਇਰ ਤਾਂ ਸਾਨੂੰ ਪਤਾ ਲੱਗੇ ਹੈਗੇ ਆ, ਹੋਏ ਹੈਗੇ ਆ।
ਜਿਤਨੀ ਮਰਜ਼ੀ ਸਿਕਿਉਰਿਟੀ ਦੇ ਦਿੱਤੀ ਜਾਵੇ, ਜਿਤਨੀ ਮਰਜ਼ੀ ਫੋਰਸ ਲਾ ਦਿੱਤਾ ਜਾਵੇ, ਪਰ ਮੰਗਤ ਰਾਮ ਮੰਗਾ ਨੂੰ ਕੀ ਪ੍ਰਸ਼ਾਸਨ ਵਾਪਸ ਦੇ ਸਕਦਾ ਹੈ? ਮੈਂ ਸਾਰੇ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਇਹਨਾਂ ਨੂੰ ਡੀਜੀਪੀ ਸਾਹਿਬ ਵੱਲੋਂ ਇੱਕ ਲੈਟਰ ਆਈ ਸੀ ਕਿ ਇਹਨਾਂ ਨੂੰ ਸਿਕਿਉਰਿਟੀ ਦੀ ਲੋੜ ਹੈ, ਉਸ ਦਿਨ ਪ੍ਰਸ਼ਾਸਨ ਕੀ ਕਰਦਾ ਸੀ?
ਉਸ ਦਿਨ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਮੰਗਾ ਰਾਮ ਨੂੰ ਇਹ ਇੱਕ ਸਿਕਿਉਰਿਟੀ ਦਾ ਇੱਕ ਲੜਕਾ ਹੀ ਦੇ ਦਿੰਦੇ, ਸ਼ਾਇਦ ਹੋ ਸਕਦਾ ਉਹਦੀ ਡਰ ਬਸ ਉਹਦੀ ਜਾਨ ਅੱਜ ਬਚ ਗਈ ਹੁੰਦੀ। ਜੋ ਕਿ ਪ੍ਰਧਾਨ ਜੀ ਹਰੀ ਸਿੰਗਲਾ ਜੀ ਨੇ ਆਪ ਹੀ ਲੈਟਰ ਪੈਡ ਤੇ ਡੀਜੀਪੀ ਸਾਹਿਬ ਨੂੰ ਲਿਖ ਕੇ ਭੇਜਿਆ ਸੀ, ਪਰ ਉਹਦੀ ਕੋਈ ਸੁਣਵਾਈ ਨਹੀਂ ਹੋਈ। ਸਾਥੀਓ, ਜਦੋਂ ਵੀ ਹੁੰਦਾ ਉਦੋਂ ਟਾਰਗੇਟ ਹਿੰਦੂ ਲੀਡਰ ਹੁੰਦਾ, ਹਿੰਦੂ ਲੀਡਰ ਹੁੰਦਾ। ਜਿੱਥੇ ਦੇਖੋ, ਮੈਨੂੰ ਕਹੀਂ ਵੀ ਦਿਖਾ ਦਿਓ। ਸੂਰੀ ਸਾਹਿਬ ਦਾ ਅੰਮ੍ਰਿਤਸਰ ਚ ਜੋ ਕਿ ਕਾਂਡ ਹੋਇਆ, ਉਸ ਵੇਲੇ ਸੱਚੋ ਸਾਹਿਬ ਵੀ ਮੌਜੂਦ ਰਹੇ, ਉੱਥੇ ਡੀਐਸਪੀ ਸਾਹਿਬ ਮੌਜੂਦ ਰਹੇ। ਇਤਨੇ ਪ੍ਰਸ਼ਾਸਨ ਦੇ ਵਿੱਚ ਸੂਰੀ ਸਾਹਿਬ ਨੂੰ ਗੋਲੀ ਮਾਰੀ ਗਿਆ, ਉਸ ਲੀਡਰ ਨੂੰ ਮਾਰ ਦਿੱਤਾ ਗਿਆ। ਅੱਜ ਤੱਕ ਉਸ ਪਰਿਵਾਰ
ਹੈ, ਪੁਲਿਸ ਦਾ ਰਿਕਾਰਡ ਹੈ, ਪੁਲਿਸ ਦੀ ਉਹ ਸਟੇਟਮੈਂਟ ਹੈ। ਮੋਗੇ ਔਰ ਪਟਿਆਲੇ ਦੇ ਵਿੱਚ ਇਹ ਕਾਂਡ ਹੋਣੇ ਸੀ, ਪੁਲਿਸ ਕੋਲੇ ਇਹਦੀ ਇਨਪੁਟ ਪਹਿਲਾਂ ਹੀ ਸੀ, ਇਨਫੋਰਮੇਸ਼ਨ ਪਹਿਲਾਂ ਹੀ ਸੀ। As per F I R record ਹੈ ਇਹ, ਕੋਈ ਵੀ ਪੜ੍ਹ ਸਕਦਾ, ਮੇਰੇ ਤੋਂ ਕਾਪੀ ਲੈ ਸਕਦਾ। ਮੋਗੇ ਔਰ ਪਟਿਆਲੇ ਦੇ ਵਿੱਚ ਹਜੇ ਹੋਰ ਵੀ ਕਾਂਡ ਹੋ ਸਕਦਾ ਅੰਦੇਸ਼ਾ ਹੈਗਾ। ਇਹ ਪੁਲਿਸ ਦੀ ਰਿਪੋਰਟ ਹੈ, ਸਾਡੀ ਸਟੇਟਮੈਂਟ ਨਹੀਂ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ। ਮੰਗਤ ਰਾਮ ਮੰਗਾ ਅਮਰ ਰਹੇ, ਮੰਗਤ ਰਾਮ ਮੰਗਾ ਅਮਰ ਰਹੇ। ਦੋਸ਼ੀਆਂ ਨੂੰ ਫਾਂਸੀ ਦਿਓ, ਦੋਸ਼ੀਆਂ ਨੂੰ ਫਾਂਸੀ ਦਿਓ। ਪੰਜਾਬ ਸਰਕਾਰ ਹਾਏ ਹਾਏ, ਮੋਗਾ ਪ੍ਰਸ਼ਾਸਨ ਮੁਰਦਾਬਾਦ, ਮੋਗਾ ਪ੍ਰਸ਼ਾਸਨ ਮੁਰਦਾਬਾਦ, ਮੋਗਾ ਪ੍ਰਸ਼ਾਸਨ ਹਾਏ ਹਾਏ। ਹਿੰਦੂਆਂ ਦੇ ਦੁਸ਼ਮਣ ਸਰਕਾਰ ਮੁਰਦਾਬਾਦ, ਹਿੰਦੂਆਂ ਦੇ ਦੁਸ਼ਮਣ ਸਰਕਾਰ ਮੁਰਦਾਬਾਦ, ਹਿੰਦੂਆਂ ਦੇ ਦੁਸ਼ਮਣ ਸਰਕਾਰ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ। ਪੰਜਾਬ।
ਸਾਹਮਣੇ ਗੋਲੀ ਮਾਰੋ ਉਹਨਾਂ ਨੂੰ ਜਾ ਕੇ। ਇਨਸਾਫ ਚਾਹੀਦਾ ਸਾਨੂੰ, ਸਾਨੂੰ ਇਨਸਾਫ ਚਾਹੀਦਾ ਬਈ। ਸਾਨੂੰ ਸਾਰਾ ਹੀ ਪਤਾ ਕਿਹੜੇ ਬੰਦੇ ਆ, ਸਾਨੂੰ ਸਾਰਾ ਹੀ ਪਤਾ ਆ, ਸਟਾਫ ਨੂੰ ਸਾਰਾ ਹੀ ਪਤਾ ਆ ਕਿਹੜੇ ਬੰਦੇ ਆ, ਕੌਣ ਆ। ਅਸੀਂ ਉਹਨਾਂ ਚਿਰ ਅਸੀਂ ਧਰਨੇ ਤੇ ਨਹੀਂ ਖਿੰਡਣਾ, ਅਸੀਂ ਨਹੀਂ ਖਿੰਡਣਾ ਇੱਥੋਂ। ਅਸੀਂ ਬੜੇ ਆਮ ਅਸੀਂ ਕਹਿੰਦੇ ਆ, ਬੜੇ ਆਮ ਫਿਲਮਾਂ ਰਿਕਾਰਡਾਂ 'ਚ ਆਇਆ ਆ, ਸਭ ਕੁਛ ਆਇਆ ਆ, ਮੋਬਾਈਲਾਂ 'ਚ ਆਇਆ ਆ, ਉੱਪਰ ਕੈਮਰਿਆਂ 'ਚ ਆਇਆ ਆ। ਇਹ ਫੜਦੇ ਕਿਉਂ ਨਹੀਂ? ਇਹ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਇਹ ਪੁਲਿਸ ਮੁਰਦਾਬਾਦ, ਇਹ ਪੁਲਿਸ ਮੁਰਦਾਬਾਦ।
ਕਾਤਲ ਲਿਆਓ, ਮੇਰੇ ਬੰਦੇ ਦੇ ਕਾਤਲ ਲਿਆਓ।
ਸਾਨੂੰ ਇਨਸਾਫ ਚਾਹੀਦਾ ਆ, ਸਾਨੂੰ ਇਨਸਾਫ ਚਾਹੀਦਾ ਆ, ਸਾਨੂੰ ਇਨਸਾਫ ਚਾਹੀਦਾ।
ਮੈਂ ਹਰੀਸ਼ ਸਿੰਗਲਾ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਪੰਜਾਬ ਪ੍ਰਧਾਨ, ਬੜੇ ਹੀ ਦੁੱਖ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਪੰਜਾਬ ਦੇ ਹਾਲਤ ਦਿਨ ਪ੍ਰਤੀ ਦਿਨ ਖਰਾਬ ਹੁੰਦੇ ਜਾ ਰਹੇ ਨੇ। ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਰੋਜ਼ ਮਰਡਰ ਹੋ ਰਿਹਾ, ਰੋਜ਼ ਸਨੈਚਿੰਗ ਹੋ ਰਹੀ ਹੈ, ਰੋਜ਼ ਗੈਂਗਸਟਰ ਫਿਰੌਤੀਆਂ ਮੰਗ ਰਹੇ ਨੇ ਕਿ ਪੰਜਾਬ ਰਹਿਣ ਯੋਗ ਨਹੀਂ ਰਿਹਾ। ਬੜੀ ਮਾੜੀ ਗੱਲ ਹੈ ਕਿ ਕੱਲ੍ਹ ਇੱਕ ਘੰਟੇ ਦੇ ਵਿੱਚ ਮੋਗਾ ਦੇ ਵਿੱਚ ਚਾਰ ਜਗ੍ਹਾ ਤੇ ਫਾਇਰਿੰਗ ਹੋਈ, ਜਿਸ ਦੇ ਵਿੱਚ ਸਾਡੇ ਸ਼ਿਵ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਮੰਗਤ ਰਾਮ ਮੋਗਾ ਜੀ ਦੀ ਹੱਤਿਆ ਹੋ ਗਈ ਕਹਿੰਦਾ, ਲੇਕਿਨ ਹਾਲੇ ਤੱਕ ਦੋਸ਼ੀ ਫੜੇ ਨਹੀਂ ਗਏ ਪੁਲਿਸ ਤੋਂ। ਦੋਸ਼ੀ ਕਹਿ ਰਹੀ ਹੈ ਨੇੜੇ ਆ, ਨੇੜੇ ਆ, ਨੇੜੇ ਆ, ਲੇਕਿਨ ਸਾਡਾ ਵੀ ਐਲਾਨ ਹੈ ਕਿ ਜਦ ਤੱਕ ਦੋਸ਼ੀ ਫੜੇ ਨਹੀਂ ਜਾਂਦੇ, ਦੋਸ਼ੀ ਗ੍ਰਿਫਤਾਰ ਨਹੀਂ ਹੋ ਜਾਂਦੇ, ਉਦੋਂ ਤੱਕ ਮੰਗਤ ਰਾਮ ਮੰਗਾ ਦਾ ਸੰਸਕਾਰ ਅਸੀਂ ਨਹੀਂ ਕਰਾਂਗੇ ਔਰ ਮੋਗਾ ਪੂਰਨ ਰੂਪ ਦੇ ਵਿੱਚ ਬੰਦ ਰਹੂਗਾ। ਤੇ ਜੇ ਲੋੜ ਇਹ ਇਨਸਾਫ ਨਾ ਮਿਲਿਆ ਤਾਂ ਅਸੀਂ ਪੰਜਾਬ ਵੀ ਪੂਰਾ ਬੰਦ ਕਰਾਵਾਂਗੇ। ਇਸ ਲਈ ਮੇਰੀ ਭਗਵੰਤ ਮਾਨ ਨੂੰ ਰਿਕੁਐਸਟ ਹੈ ਕਿ ਜੋ ਮਰਜ਼ੀ ਕਰਕੇ ਇਹ ਕਤਲੇਆਮ, ਇਹ ਖੂਨ ਦੀ ਹੋਲੀ ਜਿਹੜੀ ਅੱਜ ਹੋਲੀ ਦੇ ਦਿਨ ਖੇਲੀ ਗਈ ਹੈ, ਇਸ ਨੂੰ ਬੰਦ ਕਰਾਓ, ਨਹੀਂ ਤਾਂ ਇਸ ਦੇ ਲਈ ਤੁਹਾਡੀ ਜਿਹੜੀ ਸਜ਼ਾ ਭਗਵਾਨ ਵੀ ਮਾਫ ਨਹੀਂ ਕਰੂਗਾ, ਭਗਵਾਨ ਵੀ ਤੁਹਾਨੂੰ ਬਹੁਤ ਵੱਡੀ ਸਜ਼ਾ ਦੇਊਗਾ। ਸਾਡਾ ਭਰਾ ਸਾਡੇ ਤੋਂ ਚਲਾ ਗਿਆ, ਉਹ ਦੁੱਖ ਸਾਨੂੰ ਹੈ, ਉਸ ਪਰਿਵਾਰ ਨੂੰ ਹੈ ਜਿਹਦੀਆਂ ਤਿੰਨ ਬੱਚੀਆਂ ਨੇ, ਸਿਰਫ ਤਿੰਨ ਕੁੜੀਆਂ ਕੁੜੀਆਂ ਨੇ, ਉਹਦੇ ਕੋਈ ਕਮਾਉਣ ਵਾਲਾ ਵੀ ਨਹੀਂ ਹੈ। ਇਸ ਲਈ ਜਦ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਮੈਂ ਮੋਗੇ ਦੇ ਵਿੱਚੋਂ ਨਹੀਂ ਜਾਵਾਂਗਾ। ਜਦੋਂ ਸਰਕਾਰ ਨੇ ਇਨਸਾਫ ਦੇਣਾ ਹੋਊਗਾ ਦੇ ਦੇਵੇ, ਮੈਂ ਉਦੋਂ ਤੱਕ ਮੋਗੇ ਦੇ ਵਿੱਚ।
ਕਰਨ ਸਿੰਘ ਜੀ, ਸਰ ਸਾਨੂੰ ਪਤਾ ਲੱਗਿਆ, ਰਾਤ ਅਸੀਂ ਬਾਹਰ ਸੀ ਆਊਟ ਸਟੇਸ਼ਨ, ਮੁਝੇ ਪਤਾ ਲੱਗਿਆ ਮੰਗਾ ਜੀ ਨੂੰ ਜੋ ਕਿ ਕੁਝ ਬਦਮਾਸ਼ਾਂ ਦੁਆਰਾ ਗੋਲੀ ਮਾਰ ਦਿੱਤੀ ਗਈ। ਉਹਦੇ ਬਾਅਦ ਅਸੀਂ ਪਾਰਟੀ ਨਾਲ ਤਾਲਮੇਲ ਕੀਤਾ, ਕੀ ਹੋਇਆ, ਉਹਨਾਂ ਨੇ ਦੱਸਿਆ ਸਾਨੂੰ ਕਿਸ ਤਰ੍ਹਾਂ ਕਰਕੇ ਤਿੰਨ ਬੰਦੇ ਜ਼ਖਮੀ ਹੋ ਗਏ ਤੇ ਮੰਗਾ ਜੀ ਪੂਰੇ ਹੋ ਗਏ। ਕੋਈ ਪਤਾ ਨਹੀਂ ਲੱਗਿਆ, ਪੁਲਿਸ ਵਾਲੇ ਕੁਝ ਦੱਸ ਨਹੀਂ ਰਹੀ ਹੈ। ਬਸ ਅਸੀਂ ਦੋ ਘੰਟੇ ਦਾ ਟਾਈਮ ਦੇ ਦਿਓ। ਇਸੀ ਕਰਕੇ ਇਹਨਾਂ ਨੂੰ ਜੋ ਹੈ ਕਿ ਮੰਗਾ ਜੀ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਨਾਲ ਜੋ ਹੈ ਕਿ ਰੱਖਦੇ ਤਾਲੁਕ, ਉਸ ਪਾਰਟੀ ਦਾ ਉਹ ਜ਼ਿਲ੍ਹਾ ਪ੍ਰਧਾਨ ਥੇ ਇੱਥੇ। ਅਸੀਂ ਉਸ ਗੱਲ ਨੂੰ ਨਹੀਂ ਮੰਨਦੇ, ਕਿਉਂਕਿ ਪੁਲਿਸ ਤੋਂ ਰਾਤ ਨੂੰ ਹੋਇਆ ਹੋਵੇ, ਇਤਨਾ ਵੱਡਾ ਹਾਦਸਾ ਹੋਇਆ ਹੋਵੇ ਔਰ ਤਿੰਨ ਤਿੰਨ ਬੰਦੇ ਜ਼ਖਮੀ ਹੋਏ, ਹਲੇ ਪੁਲਿਸ ਦੋ ਦੋ ਚਾਰ ਚਾਰ ਘੰਟੇ ਦੀ ਟਾਈਮ ਮੰਗ ਰਹੀ ਹੈ। ਮੈਂ ਤੁਹਾਡੇ ਇੱਕ ਜਾਣਕਾਰੀ 'ਚ ਦੇ ਦੇਣਾ, ਇਦੋਂ ਕੁਝ ਟਾਈਮ ਪਹਿਲੇ ਮੰਗਾ ਜੀ ਦਾ ਇਹ ਡੀਜੀਪੀ ਵੱਲੋਂ ਜੋ ਕਿ ਇੱਕ ਇਨਕੁਆਇਰੀ ਆਈ ਸੀ ਕਿ ਇਹਨਾਂ ਨੂੰ ਜੋ ਕਿ ਖਤਰਾ ਸਿਕਿਉਰਿਟੀ ਦਿੱਤਾ ਜਾਵੇ। ਮੈਨੂੰ ਖੁਦ ਪੁੱਛਿਆ ਗਿਆ ਸੀ ਉੱਥੇ ਥਾਣੇ 'ਚ, ਮੈਂ ਕਿਹਾ ਇਹਨੂੰ ਸਿਕਿਉਰਿਟੀ ਦੀ ਲੋੜ ਹੈਗੀ।
ਪਰ ਉਹਨਾਂ ਨੂੰ ਸਿਕਿਉਰਿਟੀ ਨਾ ਦਿੱਤੀ ਗਈ। ਜੇਕਰ ਕਹੀਂ ਦਿੱਤਾ ਹੁੰਦਾ ਤਾਂ ਸ਼ਾਇਦ ਇਸ ਤਰ੍ਹਾਂ ਨਹੀਂ ਹੋਣਾ ਸੀ। ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ ਤੇ ਮੰਗਾ ਦੇ ਪਰਿਵਾਰ ਨੂੰ ਘੱਟੋ ਘੱਟ ਇੱਕ ਕਰੋੜ ਰੁਪਏ ਦੀ ਜੋ ਕਿ ਰਾਸ਼ੀ ਦਿੱਤੀ ਜਾਵੇ। ਮੈਂ ਇਹ ਕਰਾਂ ਕਿ ਜਾਇਜ਼, ਇਹ ਨਹੀਂ ਕਿਸੇ ਨਜਾਇਜ਼ ਨੂੰ ਪੁਲਿਸ ਨੇ ਆਪਣਾ ਖਾਨਾ ਪੂਰਤੀ ਕਰਨ ਵਾਸਤੇ ਦਿਖਾ ਦੇਣ ਕਿ ਅਸੀਂ ਬੰਦੇ ਗ੍ਰਿਫਤਾਰ ਕਰ ਲਿਆ, ਪਰ ਹੋਵੇ ਜਾਇਜ਼। ਇਹ ਦੇਖਿਆ ਜਾਵੇ ਕਿ ਸਿਟੀ ਟੂ ਦੇ ਵਿੱਚ ਮੰਗਾ ਜੀ ਸ਼ਾਮ ਨੂੰ ਗਏ ਸੀ, ਕਿਹੜੇ ਅਫਸਰ ਨਾਲ ਮਿਲੇ ਸੀ, ਉਹਦੇ ਬਾਅਦ ਉਹ ਕਿੱਥੇ ਗਏ, ਉਹਨਾਂ ਦੇ ਬਾਅਦ ਮਗਰ ਕੌਣ ਲੱਗਿਆ, ਇਹ ਚੀਜ਼ ਚੈਨਲ ਪ੍ਰੋਪਰ ਚੱਲਿਆ ਜਾਵੇ। ਜਦੋਂ ਤੱਕ ਮੰਗਾ ਜੀ ਨੂੰ ਇਨਸਾਫ ਨਹੀਂ ਮਿਲੇਗਾ ਉਹਨਾਂ ਦੇ ਪਰਿਵਾਰ ਨੂੰ, ਅਸੀਂ ਸਾਰੇ ਇੱਥੇ ਬੈਠੇ ਹਾਂ।
ਮੇਰਾ ਨਾਮ ਰਾਮ ਕੁਮਾਰ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਪੰਜਾਬ ਤੋਂ। ਪਤਾ ਕਿ ਸਾਰੇ ਜਿਹੜੇ ਸ਼ਰਾਰਤੀ ਅਨਸਰ ਆ, ਤਕਰੀਬਨ ਉਹਨਾਂ ਦੀ ਰੈਕੀ ਦੁਆਰਾ, ਜਿਵੇਂ ਕਹਿੰਦੇ ਰੈਕੀ, ਉਹਨਾਂ ਦੀ ਰੈਕੀ ਹੋਈ ਹੈ। ਫੋਟੋਜ਼ ਦੇਖੀ ਗਈਆਂ ਕਿ ਜਿਹੜਾ ਕਿ ਉਹਨਾਂ ਦੇ ਘਰ ਦੇ ਬੈਕ ਸਾਈਡ ਤਕਰੀਬਨ ਸੱਤ ਰਾਉਂਡ ਫਾਇਰ ਹੋਇਆ। ਉਸ ਤੋਂ ਬਾਅਦ ਜਿਹੜਾ ਇੱਕ ਸੈਲੂਨ ਤੇ ਹਮਲਾ ਹੁੰਦਾ ਪਿਆ, ਉੱਥੇ ਗੋਲੀ ਚੱਲੀ ਹੈ। ਉਸ ਤੋਂ ਬਾਅਦ ਡੈਰੀ ਤੇ ਮੰਗਤ ਰਾਮ ਮੰਗਾ ਜੀ ਨੂੰ ਗੋਲੀ ਮਾਰੀ ਗਈ। ਉਹ ਗੋਲੀ ਕਿਸੇ ਬੱਚੇ ਨੂੰ ਲਗਾ, ਅਸੀਂ ਦੇਖੇ ਨਹੀਂ, ਉਹਨੂੰ ਪਤਾ ਲੱਗਾ ਕਿ ਮੈਰਾ ਸਿਟੀ 'ਚ ਉਹ ਦਾਖਲ ਵੀ ਹੈ। ਉਸ ਤੋਂ ਉੱਥੋਂ ਤਕਰੀਬਨ ਡੇਢ ਸੌ ਮੀਟਰ ਮੰਗਾ ਜੀ ਆਪਣੀ ਜਾਨ ਬਚਾਉਂਦੇ ਹੋਏ ਭੱਜੇ ਆ। ਸਾਥ ਕੋਈ ਗੇਟ ਸੀ, ਗੇਟ ਤੇ ਚੜਨ ਦੀ ਕੋਸ਼ਿਸ਼ ਵੀ ਕੀਤੀ ਉਹਨਾਂ ਨੇ, ਪਰ ਨਹੀਂ ਚੜਿਆ ਗਿਆ, ਆ ਕੇ ਉਹਨਾਂ ਦੇ ਬੱਖੀ ਤੇ ਗੋਲੀ ਮਾਰੀ ਗਈ। ਸੋ ਲਾਅ ਐਂਡ ਆਰਡਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਬੈਕਫੁੱਟ ਤੇ ਹੈ। ਜਿਵੇਂ ਕਿ ਸਾਡੇ ਸਾਥੀ ਪ੍ਰਧਾਨ ਜੀ ਰਾਮ ਬਚਨ ਰਾਏ ਨੇ ਦੱਸਿਆ ਕਿ ਦੋਸ਼ੀ ਨੂੰ ਦੋਸ਼ੀ ਨੂੰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਨਾ ਕਿ ਖਾਨਾ ਪੂਰਤੀ ਕਰਕੇ ਕਿਸੇ ਆਮ ਬੰਦੇ ਨੂੰ ਚੱਕ ਕੇ ਇਹਨਾਂ ਦਾ ਨਾਂ ਦਿੱਤਾ ਜਾਵੇ ਔਰ ਆਮ ਆਦਮੀ ਪਰੇਸ਼ਾਨ ਹੋਵੇ। ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਕਹਿੰਦੇ ਜੇ ਦੋਸ਼ੀ ਹੈ, ਦੋਸ਼ੀ ਨੂੰ ਬਿਲਕੁਲ ਸਖਤ ਸਖਤ ਸਜ਼ਾ ਦਿੱਤੀ ਜਾਵੇ।
ਉਹ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ। ਹਾਂਜੀ, ਰਾਤ ਜਿਹੜਾ ਆਪਣਾ ਮ- ਉਹ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ, ਉਹ ਕਤਲ ਅਸੀਂ ਕੀਤਾ ਬਈ। ਪਰ ਉਹਦਾ ਅਸੀਂ ਕਤਲ ਕਰਨਾ ਨਹੀਂ ਚਾਹੁੰਦੇ ਸੀਗੇ। ਸਾਡੇ ਤੋਂ ਨਿਆਇ ਜੀ ਕਹਿੰਦੇ ਸੀ ਘਰਦਿਆਂ ਨੂੰ ਚੱਕ ਲਾਂਗੇ, ਐਂ ਕਰ ਦਾਂਗੇ। ਨਿਆਇ ਦੇ ਸਾਡੇ ਤੋਂ ਪੈਸੇ ਖਾਧੇ ਉਹਨਾਂ ਨੇ। ਕਦੇ ਕਹਿ ਦਿੰਦੇ ਸੀ ਸਿੰਘੇ ਦੀ ਘਰਾਂ ਵਾਲੀ ਨੂੰ ਚੱਕ ਲਾਂਗੇ, ਕਦੇ ਸਾਡੇ ਘਰਦਿਆਂ ਨੂੰ ਕਹਿ ਦਿੰਦੇ ਸੀ ਚੱਕ ਲਾਂਗੇ।
ਕਿ ਪੁਲਿਸ ਵਾਲੇ ਤੇਰੇ ਘਰ ਦੇ ਨੂੰ ਚੱਕਣ ਨੂੰ ਫਿਰਦੇ ਨਹੀਂ ਆ ਕਹਿੰਦਾ ਹੁੰਦਾ ਸੀ ਆ।
ਤੇ
ਕਹਿੰਦਾ ਸੀ ਆ ਤੇਰੇ ਰੌਲੇ ਪਏ ਨੇ ਆ ਜੀ, ਆਪ ਹੀ ਪੁਲਿਸ ਵਾਲੇ ਭੇਜਦਾ ਹੁੰਦਾ ਸੀ ਸਾਡੇ ਘਰੇ ਕਿ ਝੂਠੇ ਸਾਡੇ ਤੇ ਪਰਚੇ ਪਾਉਣ ਨੂੰ ਫਿਰਦੇ।
ਹਾਂਜੀ, ਝੂਠੇ ਪਰਚੇ ਪਾਉਂਦਾ ਜੀ।
ਪਹਿਲਾਂ ਵੀ ਇਹਨੇ ਮੇਰੇ ਤੇ ਇੱਕ ਝੂਠਾ ਪਰਚਾ ਪਵਾਇਆ, ਉਹ ਤੇ ਵੀ ਡੇਢ ਲੱਖ ਰੁਪਏ ਇਹਨੇ ਡੇਢ ਡੇਢ ਲੱਖ ਰੁਪਏ ਨੇ ਮੇਰੇ ਤੋਂ ਖਾਧਾ, ਠੀਕ ਹੈ ਜੀ।
ਦੋ ਪਰਚੇ ਮੇਰੇ ਤੇ ਝੂਠੇ ਪਾਏ ਉਹਨਾਂ ਨੇ ਜੀ।
ਤੇ ਮੇਰੇ ਘਰ ਦੇ ਨੂੰ ਕਹਿੰਦਾ ਜੀ ਅਰਨ ਨੂੰ ਪੇਸ਼ ਕਰਾ ਦਿਓ, ਨਿਆਇ ਦਾ ਕਹਿੰਦਾ ਸੀ ਆ, ਉਹਨੂੰ ਪੇਸ਼ ਨਾ ਕਰਾਇਆ ਪੈਸੇ ਆ, ਕਹਿੰਦਾ ਜੀ ਤਾਂ ਪੈਸੇ ਦੇ ਦਿਓ, ਪੈਸੇ ਦੇ ਕੇ ਮੈਂ ਨਿਬੇੜ ਦਿੰਦਾ। ਮੇਰੇ ਡੈਡੀ ਨੂੰ ਕਹਿੰਦਾ ਸੀ ਆ, ਕਿਤੇ ਮੇਰੀ ਘਰ ਵਾਲੇ ਨੂੰ ਕਹਿੰਦਾ ਸੀ ਆ। ਇੱਕ ਦਿਨ ਮੈਨੂੰ ਕਹਿੰਦਾ ਕਹਿੰਦਾ ਜਦੋਂ ਨਾ ਇੰਨੇ ਪੈਸੇ ਭਰੇ ਕੀ ਫਾਇਦਾ, ਤੇਰੀ ਘਰ ਵਾਲੇ ਨੂੰ ਚੱਕ ਕੇ ਲੈ ਕੇ ਜਾਣਗੇ।
ਹਾਂਜੀ,
ਪੁਲਿਸ ਵਾਲਿਆਂ ਨੂੰ ਇਹ ਭੇਜਦਾ ਵੀ ਆਪ ਹੀ ਸੀ, ਠੀਕ ਹੈ ਜੀ। ਇਹ ਹੋਰ ਕੋਈ ਇਹੋ ਛੁਡਾਉਂਦਾ ਵੀ ਆਪ ਸੀ, ਪੈਸੇ ਵੀ ਸਾਡੇ ਤੋਂ ਲੈ ਲੈਂਦਾ ਸੀ।
ਤੇ ਛੁਡਾਉਂਦਾ ਵੀ ਆਪ ਹੀ ਸੀ।
ਸਾਡਾ ਬਾਅਦ ਚੋਂ ਚੱਕਰ ਹੋਰ ਪਵਾ ਦਿੰਦਾ ਸੀ, ਕਹਿੰਦਾ ਜੀ ਤੁਹਾਡਾ ਉਹ ਚੱਕਰ ਐ ਵੀ ਸਾਡੇ ਤੋਂ ਘੱਟੋ ਘੱਟ ਪੰਜ- ਮੇਰੇ ਤੋਂ ਪੰਜ ਲੱਖ ਦੇ ਕਰੀਬ ਪੈਸੇ ਖਾ ਚੁੱਕਾ ਸੀ, ਠੀਕ ਹੈ ਜੀ। ਬਾਕੀ ਜਿਹੜੀ ਉਹ ਬੱਚੇ ਤੇ ਗੋਲੀ ਵੱਜੀ ਸੀ, ਠੀਕ ਹੈ ਜੀ, ਉਹ ਸਾਡੇ ਤੋਂ ਗਲਤੀ ਨਾਲ ਵੱਜੀ ਸੀ, ਠੀਕ ਹੈ, ਉਹਦੇ ਅਸੀਂ ਜ਼ਿੰਮੇਵਾਰ ਹੈਗੇ ਆ ਜੀ, ਸਾਡੇ ਤੋਂ ਗਲਤੀ ਨਾਲ ਵੱਜੀ ਸੀ।
ਹਾਂਜੀ
ਬਾਕੀ ਜਿਹੜਾ ਸਲੂਨ ਵਾਲਾ ਮੁੰਡਾ ਸੀ, ਠੀਕ ਹੈ ਜੀ, ਉਹ ਕਦੇ ਸਾਡੇ ਭਰਾਵਾਂ ਨੂੰ, ਠੀਕ ਹੈ ਜੀ, ਸਾਡੇ ਭਰਾ ਦੀ ਕਿਸੇ ਲੱਤ ਤੋੜ ਦਿੰਦਾ ਸੀ, ਕਿਸੇ ਦੀ ਬਾਂਹ ਤੋੜ ਦਿੰਦਾ ਸੀ, ਠੀਕ ਹੈ ਜੀ। ਹੋਰ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀ, ਠੀਕ ਹੈ ਜੀ। ਨਾ ਸਾਡਾ ਕੋਈ ਗਰੁੱਪ ਬਾਜੀ ਵਾਲਾ ਚੱਕਰ ਹੈਗਾ ਜੀ, ਠੀਕ ਹੈ ਜੀ।
ਹਾਂਜੀ, ਨਾ ਉਹਦੀ ਸੁਣਵਾਈ ਹੋਈ, ਉਹਦੀ ਲੱਤ ਤੋੜਤੀ, ਹਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ, ਨਾ ਐਲ ਆਰ ਮਿਲਿਆ ਉਹਦਾ।
ਤੇ ਐਮ ਐਲ ਏ ਨਾਲ ਰਲੀ ਹੋਈ ਹੈ ਜੀ ਉਹਨਾਂ ਦੇ, ਉਹਦੇ ਸਿਰ ਤੇ ਨਾ ਉਹਨਾਂ ਤੇ ਕੋਈ ਪਰਚਾ ਪੈਂਦਾ
ਉਹਨਾਂ ਦੇ ਉਹਨਾਂ ਦੇ ਉਹ ਸਾਰੇ ਮੋਗੇ ਦੇ ਕਿਸੇ ਬੰਦੇ ਦੇ ਕਿਸੇ ਦੇ ਸੱਟਾਂ ਮਾਰਦੇ, ਕਿਤੇ ਕਿਸੇ ਦੇ ਮਾਰਦੇ, ਠੀਕ ਹੈ ਜੀ।
ਕਦੇ।
ਉਹਨਾਂ ਦੇ ਕੋਈ ਵੀ ਪਰਚਾ ਨਹੀਂ ਪੁਲਿਸ ਵਾਲੇ ਪਾਉਂਦੇ ਸੀ, ਠੀਕ ਆ। ਪੁਲਿਸ ਪੈਸੇ ਲੈ ਲੈਂਦੀ ਸੀ ਉਹਨਾਂ ਤੋਂ, ਠੀਕ ਹੈ ਜੀ, ਛੱਡ ਦਿੰਦੀ ਸੀਗੀ।
ਉਹਦੇ ਹੀ ਤਾਂ ਸਲੂਨ 'ਚ ਜਾ ਕੇ ਗੋਲੀ।
ਹਫਤਾ ਹੋ ਗਿਆ ਉਹ ਗੱਲ ਨੂੰ ਖਣੀ, ਹਫਤਾ ਪੰਜ ਦਿਨ ਹੋ ਗਏ, ਉਹਦੀ ਲੱਤ ਤੋੜ ਕੇ ਸਾਡੇ ਘਰਾਂ ਕੋਲੇ, ਠੀਕ ਹੈ ਜੀ। ਉਹ ਬੰਦੇ ਦੇ ਘਰੇ, ਸਲੂਨ ਦੇ ਘਰੇ ਹੀ, ਸਲੂਨ ਉਹਦੇ ਸਲੂਨ 'ਚ ਤਾਂ ਹੀ ਗੋਲੀਆਂ ਚਲਾਈਆਂ ਸੀ। ਉਹ ਸਾਨੂੰ ਸਾਡੇ ਵੀ ਮਾਰਨ ਨੂੰ ਫਿਰਦੇ ਸੀ, ਠੀਕ ਹੈ ਜੀ। ਹੋਰ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਸੀ। ਬਾਕੀ ਜਿਹੜਾ ਸ਼ਿਵ ਸੈਨਾ ਵਾਲਾ ਸੀ, ਉਹ ਸਾਡੇ ਤੇ ਝੂਠੇ ਪਰਚੇ ਪਾਉਂਦੇ, ਉਹਦੇ ਅਸੀਂ ਤਾਂ ਕਤਲ ਕੀਤਾ ਜੀ। ਬਾਕੀ ਜਿਹੜਾ ਇਹ ਮੰਗੇ ਦਾ ਜੀ ਸ਼ਿਵ ਸੈਨਾ ਵਾਲੇ ਦਾ ਕੰਮ ਕੀਤਾ ਨਾ, ਬਾਕੀ ਤੁਹਾਨੂੰ ਮੈਂ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਮਿਲਣਗੇ ਨਾ, ਮੈਂ ਤੁਹਾਨੂੰ ਦੱਸੂਗਾ। ਇਹਦੇ ਵਿੱਚ ਕਹਾਣੀ ਕੁਝ ਹੋਰ ਵੀ ਸੀ ਜਿਹੜੀ ਮੈਂ ਦੱਸ ਨਹੀਂ ਸਕਦਾ ਇੱਥੇ, ਜਿਹਦੇ ਪਿੱਛੇ ਇਹ ਬੰਦੇ ਨੇ ਮੈਨੂੰ ਕਿਸੇ ਨੇ ਕਿਹਾ ਸੀ ਇਹਦਾ ਕਰਦੇ ਕੰਮ ਹੈ, ਉਹ ਦੱਸੂਗਾ ਮੈਂ ਪੁਲਿਸ ਵਾਲਿਆਂ ਨੂੰ ਦੱਸੂਗਾ। ਜਦੋਂ ਪੁਲਿਸ ਵਾਲੇ ਮੈਨੂੰ ਮੈਨੂੰ ਲੈ ਕੇ ਜਾਣਗੇ ਜਾਂ ਮੈਂ ਪੁਲਿਸ ਵਾਲਿਆਂ ਕੋਲ ਜਾਊਂਗਾ, ਉੱਥੇ ਮੈਂ ਉਹਨਾਂ ਨੂੰ ਦੱਸੂਗਾ ਕਿ ਇਹਦੇ ਪਿੱਛੇ ਕਿਹੜੇ ਬੰਦੇ ਦਾ ਹੱਥ ਸੀਗਾ।